ਇਹ ਇੱਥੇ ਸਾਰੀ ਡਿਸਟਰਬੈਂਸ ਕ੍ਰੀਏਟ ਕਰਨ ਨੂੰ ਆਏ ਹੈਗੇ ਆ।
ਰਾਜਵੀਰ, ਉੱਥੇ ਦਿਖਾਓ। ਤਾਂ ਕੁਝ ਲੋਕਾਂ ਤੇ ਮਮਤਾ ਆਸ਼ੂ ਉਹਨਾਂ ਨੂੰ ਸ਼ੱਕ ਜ਼ਾਹਿਰ ਕੀਤਾ ਤੇ ਉਹ ਲੋਕ ਜਿਹੜੇ
ਅੰਦਰ ਉਹਨੂੰ ਬਾਥਰੂਮ ਆਏ, ਜਦੋਂ ਅੰਦਰੋਂ ਫੋਨ ਆਇਆ ਵੀ ਤੂੰ ਅੰਦਰ ਆ ਜਾ ਥੋੜੀ ਦੇਰ ਲਈ, ਸਵੇਰ ਦਾ ਬੈਠਾ, ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ ਪਿਆ। ਵੀ ਉਹ ਕਹਿੰਦਾ ਮੇਰੀ ਜਗ੍ਹਾ ਤੇ ਆ ਕੇ ਬਹਿ ਜਾ, ਮੈਂ ਥੋੜੀ ਸਵੇਰ ਦਾ ਉੱਥੇ ਫਸਿਆ ਹੋਇਆ ਵਾਂ।
ਤੇ ਤੁਹਾਡੇ ਤੇ ਆਰੋਪ ਲਾਏ, ਕਹਿੰਦੇ ਤੁਹਾਡੀ ਵੋਟ ਹੈ ਨਹੀਂ।
ਮੇਰੀ ਵੋਟ, ਮੈਂ ਚੁਹੱਤਰ ਨੰਬਰ ਜੀ ਮੇਰਾ ਬੂਥ ਹੈ, ਚੁਹੱਤਰ ਨੰਬਰ ਮੇਰੀ ਵੋਟ ਹੈ। ਆ ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨ ਹੈ।
ਨਾਲ ਸਾਥੀ ਨੇ ਫੋਟੋਆਂ ਕਰ ਰਹੇ, ਉਹਨਾਂ ਨੂੰ ਆਰੋਪ ਲਾਇਆ ਉਹਨਾਂ ਨੇ ਮੈਡਮ ਨੇ।
ਸਾਥੀ, ਮੈਂ ਕਿਹੜੀ ਫੋਟੋ ਕੀਤੀ ਜੀ?
ਭਾਜੀ ਹੋਏ ਕਿਹੜੀ ਫੋਟੋ ਖਿੱਚੀ? ਉਹ ਭਾਜੀ ਮੈਡਮ ਕਹਿ ਰਹੇ ਆ ਸਾਥੀ।
देखिए, मेरी बात सुनिए, हम हम वोटर हैं लुधियाना के, मेरी बात समझ के कौन सी बात की फोटो, किस बात की फोटो? आप मुझे एक बात बताइए, क्या ये मुझे एक बात बताइए, कैंडिडेट के वहाँ पे हम गेट पे खड़ना अलाउड है जी?
जी जी।
अकॉर्डिंग टू इलेक्शन ये अलाउड नहीं है। मेरी बात समझ के हम तो इस चीज़ को उनको पुलिस को ऑब्जेक्ट करने गए हैं भाई ये क्या चीज़ है, मुझे बताइए। और कौन फोटो खींच रहा है? आप सब यहाँ पर थे, किसी ने कुछ भी नहीं खींचा जी।
अभी हुआ क्या है? आपकी बहस हो रही है किस?
नहीं, बहस तो हो ही नहीं रही जी, हम तो ये रिक्वेस्ट कर रहे हैं कि ये पोलिंग एजेंट है, ठीक है जी, इनको अपनी ड्यूटी निभाने दी जाए। अब इसमें क्या ऑब्जेक्शन है जी? Thank you.
ਪਰ ਉਹਨਾਂ ਨੇ ਉਹਨਾਂ ਨੇ ਇਕੱਲੇ ਹੀ ਤੁਹਾਨੂੰ ਆਉਣ ਦਿੱਤਾ, ਉਹਨਾਂ ਨੇ ਆਉਣ ਨਹੀਂ ਦਿੱਤਾ।
ਇਕੱਲੇ ਹੀ ਆਣ, ਸਿਕਿਉਰਿਟੀ ਨਾ ਆਏ।
ਨਹੀਂ, ਮੈਂ ਮੈਂ ਸਿਕਿਉਰਿਟੀ ਨੂੰ ਕਹਿੰਦਾ ਹੀ ਨਹੀਂ। ਮੈਂ ਇਹ ਸਿਕਿਉਰਿਟੀ ਦੀਆਂ ਆਪਣੀਆਂ ਇੰਸਟਰਕਸ਼ਨਾਂ ਹੁੰਦੀਆਂ, ਕਿੱਥੇ ਜਾਣਾ ਕਿੱਥੇ ਨਹੀਂ।
ਤੁਸੀਂ ਰਿਐਕਸ਼ਨ ਨਹੀਂ ਦਿੱਤਾ, ਨਮਸਤੇ ਕਰਕੇ ਆ ਗਏ ਹੋ।
ਬਸ ਤੁਹਾਡੇ ਸਾਹਮਣੇ।
ਸਰ, ਦੋ ਲੈਣਾ ਬੋਲੋ ਸਰ,
ਕੀ ਕਹਿ ਰਹੇ ਸੀ ਸਰ? ਕੀ ਕਹਿ ਰਹੇ ਸੀਗੇ? ਕਹਿ ਕੀ ਰਹੇ ਸੀਗੇ ਉਹ ਸਰ? ਸਰ, ਕਹਿ ਕੀ ਰਹੇ ਸੀ ਉਹ?
ਹਾਂਜੀ।
ਸੰਜੀਵ ਸਰ, ਇੱਕ ਮਿੰਟ, ਇੱਕ
ਹਾਂ ਹਾਂ ਹਾਂ।
ਸਰ, ਹੋਇਆ ਮੈਂ ਕਿ ਆਏ ਹੋ, ਕਿੱਦਾਂ ਕੀ ਗੱਲ ਹੋਈ ਹੈ, ਕਿਵੇਂ?
ਕੁਛ ਵੀ ਨਹੀਂ।
ਵੈਸੇ ਚੈਕਿੰਗ ਸਰ, ਚੈਕਿੰਗ।
ਮੈਂ ਤਾਂ ਗੱਲ ਵੀ ਨਹੀਂ ਕੀਤੀ। ਉਹ- ਤੁਸੀਂ ਕਹਿ ਰਹੇ ਹੋ ਕਿ ਸਿਕਿਉਰਿਟੀ ਨੂੰ ਨਹੀਂ ਆਉਣ ਦਿੱਤਾ ਅੰਦਰ। ਇਹ ਸਿਕਿਉਰਿਟੀ ਨੇ ਆਪਣਾ ਡਿਸੀਜਨ ਆਪ ਲੈਣਾ ਹੁੰਦਾ। ਹਾਂ, ਚਲੋ ਠੀਕ ਹੈ, thank you.
ਜੀ ਸਰ।
ਨਹੀਂ, ਮੈਂ ਕਿਹੜੀ ਧੱਕੇਸ਼ਾਹੀ ਕੀਤੀ? ਤੁਸੀਂ ਉੱਥੇ ਹੋ, ਮੈਂ ਤਾਂ ਧੱਕੇਸ਼ਾਹੀ ਕਰਨੀ ਨਹੀਂ ਆਉਂਦੀ। ਦੱਸੋ ਨਾ ਕਿਹੜੀ ਧੱਕੇਸ਼ਾਹੀ?
ਨਹੀਂ, ਉਹ ਕਹਿ ਰਹੇ ਮਾਹੌਲ ਖਰਾਬ ਕੀਤਾ ਜਾ ਰਿਹਾ ਵਾ ਇੱਥੇ, ਵੋਟਰ ਜਿਨ੍ਹਾਂ ਦੀ ਵੋਟ ਹੈ ਨਹੀਂ, ਉਹ ਇੱਥੇ ਲੋਕ ਇੱਥੇ ਘੁੰਮ ਰਹੇ ਨੇ।
ਨਹੀਂ ਨਹੀਂ, ਮੈਨੂੰ ਨਹੀਂ ਪਤਾ। ਮੈਂ ਹੁਣ ਇੱਕ ਇੱਕ ਦੀ ਤਾਂ ਵੋਟ ਚੈੱਕ ਨਹੀਂ ਕੀਤੀ, ਤੁਸੀਂ ਚੈੱਕ ਕਰ ਲਓ ਜੇ। ਇਹ ਇਹ ਦੇਖੋ ਗਮ ਅ, ਸਰਕਾਰੀ ਏਜੰਸੀਜ਼ ਦਾ ਕੰਮ ਹੈ ਜਾਂ ਜਿਹੜੇ ਅਫਸਰ ਆ ਉਹਨਾਂ ਦਾ ਕੰਮ ਹੈ, ਮੈਨੂੰ ਕੁਝ ਨਹੀਂ ਪਤਾ। ਠੀਕ ਹੈ ਜੀ, thank you.
ਤੇ ਮਾਹੌਲ ਕਿਹੋ ਜਿਹਾ ਚੱਲ ਰਿਹਾ ਸਰ?
ਬਹੁਤ ਵਧੀਆ, ਪੀਸਫੁਲ, ਬੜਾ।
ਤੇ ਜਿਹੜੇ ਆਰੋਪ ਲਗਾਉਂਦੇ ਉਹ ਮਤਲਬ ਕਿ?
ਬੜਾ। ਨਹੀਂ, ਮੈਂ ਕੁਝ ਨਹੀਂ ਜਵਾਬ, ਮੈਂ ਆਰੋਪਾਂ ਦਾ ਜਵਾਬ ਨਹੀਂ ਦਿੰਦਾ ਹੁੰਦਾ। ਠੀਕ ਹੈ, thank
Sanjeev ਜੀ, ਤਲਖੀ ਦੇਖਣ ਨੂੰ ਮਿਲ ਰਹੀ ਹੈ, ਕੀ ਹੈ? ਕਿਉਂਕਿ ਜਿਸ ਤਰੀਕੇ ਦਾ ਰਿਸਪੌਂਸ ਉੱਥੋਂ ਆ ਰਿਹਾ ਹੈ, ਤੁਸੀਂ ਤਾਂ ਸਮਾਈਲ ਕਰਕੇ ਨਿਕਲ ਗਏ ਹੋ, ਨਮਸਤੇ ਕਰਕੇ, ਇਹ ਤਲਖੀ ਦੇਖਣ ਨੂੰ ਕਿਉਂ ਮਿਲ ਰਹੀ ਹੈ?
ਪਤਾ ਨਹੀਂ, ਮੇਰੀ ਆਦਤ ਹੈ ਜੀ, ਮੈਂ ਤਾਂ ਹੱਥ ਜੋੜ ਕੇ ਨਮਸਤੇ ਕਰਕੇ ਨਿਕਲ।
ਕਾਰਨ ਕੀ ਸੀਗਾ? ਉਹ ਕਹਿੰਦੇ ਕਿ ਅੰਦਰ ਲੋਕ ਵਾੜ ਰਹੇ ਸੀਗੇ, ਇਹੋ ਜਿਹੀਆਂ ਗੱਲਾਂ ਕਰ ਰਹੇ ਨੇ।
ਨਹੀਂ, ਮੈਂ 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 ਕਿਹਨੂੰ ਵਾੜਿਆ ਅੰਦਰ, ਦੱਸੋ?
ਹਾਂ।
ਮੈਂ ਕਿਹਨੂੰ ਵਾੜਿਆ, ਦੱਸੋ ਤਾਂ ਸਹੀ। ਤੁਸੀਂ ਵੀ ਤਾਂ ਉੱਥੇ ਖੜੇ ਸੀ, ਮੈਂ ਵਾੜਿਆ ਕਿਸੇ ਨੂੰ ਅੰਦਰ?
ਮੀਡ- ਪੁਲਿਸ ਤਾਂ ਸਾਨੂੰ ਨਹੀਂ ਵੜਨ ਦੇ ਰਹੀ ਸੀ ਅੰਦਰ।
ਤੇ ਫੇਰ ਤੁਸੀਂ ਆ ਤਾਂ ਗਏ ਅੰਦਰ।
ਹਾਂ, ਮੁਸ਼ਕਿਲ ਨਾਲ।
ਮੁਸ਼ਕਲ ਨਾਲ।
ਸਾਡੇ ਕਾਰਡ ਵੀ ਕੀਤੇ ਗਏ ਆ, ਉਹ ਕਾਰਡ ਵੀ ਸਾਡੇ ਬਣੇ ਸਾਨੂੰ, ਤਾਂ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਤੁਸੀਂ ਤੀਹ ਕਿੰਨ ਕੌਣ ਰੋਕ ਰਿਹਾ ਤੁਹਾਨੂੰ?
ਤੁਹਾਡੇ ਪੁਲਿਸ ਪੁਲਿਸ ਪੁਲਿਸ
ਹੈਂ?
ਪੁਲਿਸ ਵਾਲੇ ਰੋਕਦੇ।
ਉਹ ਕਹਿ ਰਹੇ ਕਾਰਡ ਬਣੇ ਹੋਏ ਨੇ ਮੀਡੀਆ ਦੇ, ਫਿਰ ਵੀ ਮੀਡੀਆ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਕਾਰਡ ਬਣਿਆ ਅਥਾਰਟੀ ਹੈ ਡੀਪੀਆਰ ਤੋਂ, ਤਾਂ ਵੀ ਨਹੀਂ ਇਹਨੂੰ ਦੇਖ ਕੇ ਵੀ ਨਹੀਂ ਅੰਦਰ ਜਾਣ ਦੇ ਰਹੇ ਪੁਲਿਸ ਵਾਲੇ।
ਨਹੀਂ, ਪੁਲ- ਪੁਲਿਸ ਕਿਉਂ ਰੋਕ ਰਹੀ ਹੈ?
ਪਤਾ ਨਹੀਂ ਜੀ।
ਨਹੀਂ ਨਹੀਂ, ਜਾਓ ਤੁਸੀਂ ਅੰਦਰ। ਜੇ ਕਾਰਡ ਬਣੇ ਆ ਫਿਰ ਕਿੱਦਾਂ ਰੋਕ ਸਕਦੇ? ਮੈਂ ਹੁਣੇ ਡੀਸੀ ਸਾਹਿਬ ਨੂੰ ਪੁੱਛਦਾ ਵੀ ਇਹ ਰੋਕ ਰਹੇ। ਠੀਕ ਹੈ, ਨਹੀਂ ਨਹੀਂ, ਸ਼ੁਕਰੀਆ।
ਠੀਕ ਹੈ, thank you.
ਜਿਹੜੇ ਨਾ ਇੱਥੇ ਦੇ ਵੋਟਰ ਹੈ ਨਾ ਕੋਈ ਉਹ ਜਿਹੜੇ ਯੈਲੋ ਸ਼ਰਟ ਵਾਲੇ ਆ, ਉਹਨਾਂ ਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਭੇਜੀਆਂ ਤੇ ਕੈਂਡੀਡੇਟ ਸਾਹਿਬ ਇੱਥੇ ਆਇਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ। ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ? ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਆ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ।
ਮੈਂ ਇਹ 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 ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ।
ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ ਸਾਰਿਆਂ ਦਾ।
ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ ਅ, ਮੈਂ- ਸੰਜੀਵ ਅਰੋੜਾ ਜੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ।
ਫਿਲਹਾਲ ਦੇ ਲਈ ਆ ਸੁਣ ਸਕਦੇ ਸੀ ਤੁਸੀਂ।
ਬੋਲ ਦੋ ਸਰ, ਦੋ ਲਾਈਨਾਂ ਬੋਲ ਦੋ ਸਰ। ਸਰ, ਇੱਕ ਸੈਕਿੰਡ ਸਰ, ਇੱਕ ਸੈਕਿੰਡ ਸਰ, ਇੱਕ ਸੈਕਿੰਡ।
ਹੋਇਆ ਮਤਲਬ ਕਿ ਆਏ ਹੋ, ਕਿੱਦਾਂ ਕੀ ਗੱਲ ਹੋਈ ਹੈ, ਕਿਵੇਂ ਉਹਨਾਂ
ਕੁਛ ਵੀ ਨਹੀਂ।
ਵੈਸੇ ਚੈਕਿੰਗ ਸਰ, ਚੈਕਿੰਗ।
ਮੈਂ ਤਾਂ ਗੱਲ ਵੀ ਨਹੀਂ ਕੀਤੀ। ਉਹ ਤੁਸੀਂ ਕਹਿ ਰਹੇ ਹੋ ਕਿ ਸਿਕਿਉਰਿਟੀ ਨੂੰ ਨਹੀਂ ਆਉਣ ਦਿੱਤਾ ਅੰਦਰ। ਇਹ ਸਿਕਿਉਰਿਟੀ ਨੇ ਆਪਣਾ ਡਿਸੀਜਨ ਆਪ ਲੈਣਾ ਹੁੰਦਾ। ਹਾਂ, ਚਲੋ ਠੀਕ ਹੈ, thank you.
ਸ਼ਹਿਰ ਅੱਗੇ ਕੁਝ ਹੋਰ ਕਰ ਮੈਂ
ਤੁਸੀਂ ਕੰਪਲੇਂਟ
ਮੈਨੂੰ ਤਾਂ ਪਤਾ ਹੀ ਹੈ ਕਿ ਹੈ ਹੀ ਨਹੀਂ ਇਹ ਵੋਟਰ ਇੱਥੇ ਦੇ, ਇਹ ਇੱਥੇ ਸਾਰੀ ਡਿਸਟਰਬੈਂਸ ਕ੍ਰੀਏਟ ਕਰਨ ਨੂੰ ਆਏ ਹੈਗੇ ਆ।
ਰਾਜੂ, ਉੱਥੇ ਦਿਖਾਓ ਤਾਂ ਕੁਝ ਲੋਕਾਂ ਤੇ ਮਮਤਾ ਆਸ਼ੂ ਉਹਨਾਂ ਨੂੰ ਸ਼ੱਕ ਜ਼ਾਹਿਰ ਕੀਤਾ ਤੇ ਉਹ ਲੋਕ ਜਿਹੜੇ ਨੇ ਥੋੜੇ ਜਿਹੇ ਮੂਵ ਹੋਣੇ ਸ਼ੁਰੂ ਹੋ ਗਏ।
ਪੋਲਿੰਗ ਸਹੀ ਚੱਲ ਰਹੀ ਹੈ ਤੇ ਇਹਨਾਂ ਨੇ ਫੈਮਿਲੀ ਮੈਂਬਰਸ ਖੜੇ ਹੋ ਗਏ, ਵੀਡੀਓ ਬਣਾ ਰਹੇ ਆ, ਉਹ ਕਰ ਰਹੇ ਆ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਮੈਂ ਪੁਲਿਸ ਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਇਹ ਜਦੋਂ ਵੋਟਰ ਨਹੀਂ ਹੈ ਇਸ ਬੂਥ ਦੇ, ਤੇ ਇੱਥੇ ਆ ਕੇ ਖੜੇ ਕਿਉਂ ਹੈਗੇ ਆ?
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਫੋਟੋਆਂ ਵੀ ਖਿੱਚ ਰਹੇ ਸੀਗੇ ਇਹ।
ਬਿਲਕੁਲ ਲਾਈਵ ਫੋਟੋਆਂ ਖਿੱਚ ਰਿਹਾ, ਕਿਹਨੂੰ ਭੇਜ ਰਿਹਾ ਕੁਝ ਨਹੀਂ ਪਤਾ।
ਉਹ ਕਹਿੰਦੇ ਵੀ ਇੱਥੇ ਬੈਠਣਾ ਤੁਹਾਡਾ ਅਲਾਉ ਨਹੀਂ ਹੈਗਾ, ਉਹ ਕਹਿੰਦੇ।
ਮੈਂ ਵੋਟਰ ਹੈ ਇੱਥੇ ਦੀ। ਇਹ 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 ਵੋਟਰ ਹੈ।
ਇਹ ਕਿੱਥੋਂ ਆਏ ਨੇ ਜੀ?
ਇਹ ਪਤਾ ਨਹੀਂ ਕਿੱਥੋਂ ਆਏ, ਇਹਨਾਂ ਨੂੰ ਪੁੱਛੋ ਨਾ ਜਾ ਕੇ ਤੁਸੀਂ, ਇਹ ਕਿੱਥੋਂ ਆਏ ਆ? ਇਹ ਇੱਥੇ ਦੇ ਵੋਟਰ ਹੈ, ਇਸ ਬੂਥ ਦੇ ਵੋਟਰ ਹੈ। ਪੁੱਛਣ ਪੁੱਛੋ ਇਹਨਾਂ ਨੂੰ ਜਾ ਕੇ ਜਰਾ।
ਹੁਣ ਕੀ ਸ਼ਿਕਾਇਤ, ਤੁਸੀਂ ਸ਼ਿਕਾਇਤ ਕੀਤੀ ਕੋਈ ਜੀ?
ਮੈਂ ਕਰਨ ਲੱਗੀ ਹਾਂ ਸ਼ਿਕਾਇਤ।
ਪਹਿਲਾਂ ਸਵੇਰੇ ਵੀ ਦੇਖਿਆ ਗਿਆ ਮਾਮਲਾ ਜਦੋਂ
ਮੈਡਮ, ਜੀਵਨ ਗੁਪਤਾ ਅ, ਹੁਣੇ ਸਾਡੇ ਨਾਲ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਕਿ ਤੁਸੀਂ ਵੀ ਲਗਾਤਾਰ ਇੱਥੇ ਡਟੇ ਹੋਏ ਆ, ਤੁਸੀਂ ਤੁਸੀਂ ਵੀ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇੰਟਰਵਿਊ 'ਚ ਇਸ ਤਰ੍ਹਾਂ।
ਜੀ, ਮੈਂ ਕਿਸੇ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੀ। ਮੈਂ ਇੱਥੇ ਦੀ ਵੋਟਰ ਹੈਗੀ ਆ, ਮੈਂ ਵੋਟ ਆਪਣੀ ਕਾਸਟ ਕਰਨੀ ਹੈ। ਜਿਹੜੇ ਬਾਹਰਲੇ ਆ ਰਹੇ ਆ, ਉਹਨਾਂ ਨੂੰ ਪੁੱਛੋ ਇੱਥੇ ਦੇ ਵੋਟਰ ਹੈ ਕਿ ਨਹੀਂ ਹੈ, ਉਹਨਾਂ ਨੂੰ ਪੁੱਛੋ ਜਾ ਕੇ। ਔਰ ਤੁਸੀਂ ਕੋਈ ਉਹਨਾਂ ਨੂੰ ਨਹੀਂ ਪੁੱਛ ਰਿਹਾ, ਨਾ ਹੀ ਪੁਲਿਸ ਉਹਨਾਂ ਨੂੰ ਰੋਕ ਰਹੀ ਹੈਗੀ ਹੈ।
ਠੀਕ ਹੈ, ਤੁਸੀਂ ਕੰਪਲੇਂਟ ਕਰ ਰਹੇ ਹੋ ਤਾਂ
ਮੇਰਾ ਮਹੱਲਾ, ਮੇਰਾ ਘਰ, ਉਹ ਸਾਹਮਣੇ ਮੇਰਾ ਘਰ ਹੈਗਾ। ਇਹ ਕੌਣ ਹੈ?
ਔਰ ਮੈਨੂੰ ਪਤਾ ਹੈ ਪਿਆਰ ਵੋਟਾਂ 'ਚ ਤਬਦੀਲ ਹੋਏਗਾ। ਹਾਂਜੀ।
ਕੰਪੇਨਿੰਗ ਬਹੁਤ ਹੈਕਟਿਕ ਸ਼ਡਿਊਲ ਰਿਹਾ, ਲੰਬਾ ਸੀਗਾ।
ਨਹੀਂ, ਠੀਕ ਹੈ ਹੁਣ।
ਲੰਬਾ ਤਾਂ ਸੀ, ਬਟ ਠੀਕ ਹੈ, ਹਾਂਜੀ।
ਇਸ ਇਲੈਕਟੋਰਲ ਪੋਲਿਟਿਕਸ ਪਹਿਲੀ ਵਾਰ ਉਤਰੇ ਹੋ, ਇੰਨਾ ਪਿਆਰ ਦੇਖਣ ਨੂੰ ਮਿਲ ਰਿਹਾ, ਕਿਸ ਤਰੀਕੇ ਨਾਲ ਧੰਨਵਾਦ ਕਰਦੇ ਲੁਧਿਆਣਾ ਵਾਸੀ?
ਮੈਂ ਲੁਧਿਆਣਾ ਵਾਸੀਆਂ ਦਾ ਧੰਨਵਾਦ ਹਾਂ ਤੇ ਮੈਂ ਡਬਲ ਧੰਨਵਾਦ ਹੋਊਂਗਾ ਲੁਧਿਆਣਾ ਵਾਸੀਆਂ ਦਾ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਬਾਹਰ ਆ ਕੇ ਵੋਟਾਂ ਪਾਓ। ਮੈਂ ਮੈਂ ਵੀ ਵੋਟ ਪਾਈ ਹੈ, ਮੈਂ ਬੂਥਾਂ 'ਚ ਘੁੰਮਿਆ ਵੀ ਹਾਂ। ਪੰਜ ਦਸ ਮਿੰਟ ਤੋਂ ਵੱਧ ਇੱਕ ਵੋਟ ਤੇ ਨਹੀਂ ਲੱਗਦੇ। ਇਹ ਟਾਈਮ ਕੱਢੋ, ਆਪਾਂ ਇਹ ਲੁਧਿਆਣੇ ਦਾ ਰਿਕਾਰਡ ਬਣਾਉਣਾ VOTING ਦਾ ਔਰ ਅ, ਇੱਕ ਜਿਹੜੀ ਕਿ ਡੈਮੋਕ੍ਰੇਸੀ ਲਈ ਬਹੁਤ ਜ਼ਰੂਰੀ ਹੈ।
ਅਰੋੜਾ ਸਾਹਿਬ, ਵੱਡੀ ਗੱਲ ਹੈ ਕਿ VOTING ਦੀ ਪਰਸੈਂਟੇਜ ਬਹੁਤ ਘੱਟ ਹੋ ਰਹੀ ਹੈ ਯਾਨੀ।
ਨਹੀਂ ਨਹੀਂ, ਕੋਈ ਘੱਟ ਨਹੀਂ, ਠੀਕ ਹੈ, ਵਧੀਆ।
ਅਰੋੜਾ ਸਾਹਿਬ, ਹੁਣੇ ਭਾਰਤ ਆਸ਼ੂ ਜੀ ਦੇ ਪਤਨੀ ਬੂਥ ਦੇ ਬਾਹਰ ਖੜੇ ਨੇ।
ਹਾਂ, ਥੋੜ੍ਹੀ-
ਉਹ ਕਹਿ ਰਹੇ ਕਿ ਆਮ ਆਦਮੀ ਪਾਰਟੀ ਦੇ ਕੁਝ ਲੋਕ ਜੇ ਜੋ ਇਸ ਇਲਾਕੇ ਨਾਲ ਸੰਬੰਧਿਤ ਨਹੀਂ ਹੈ, ਉਹ ਇਸ ਬੂਥ ਦੇ ਬਾਹਰ ਖੜੇ ਨੇ, ਉਹ ਇਤਰਾਜ਼ ਜਤਾ ਰਹੇ ਨੇ।
ਮੈਨੂੰ ਨਹੀਂ ਪਤਾ। ਇਹ ਦੇਖੋ, ਜਿਹੜੇ ਅਫਸਰ ਸਾਹਿਬਾਨ ਆ, ਆਪੇ ਦੇਖ ਲੈਣਗੇ, ਮੈਨੂੰ ਕੁਝ ਨਹੀਂ ਪਤਾ।
ਠੀਕ ਹੈ, ਤਾਂ ਇਹ
ਬਾਥਰੂਮ ਆਏ, ਜਦੋਂ ਅੰਦਰੋਂ ਫੋਨ ਆਇਆ ਵੀ ਤੂੰ ਅੰਦਰ ਆ ਜਾ ਥੋੜੀ ਦੇਰ ਲਈ, ਸਵੇਰ ਦਾ ਬੈਠਾ, ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ ਪਿਆ ਵੀ ਉਹ ਕਹਿੰਦਾ ਮੇਰੀ ਜਗ੍ਹਾ ਤੇ ਆ ਕੇ ਬਹਿ ਜਾ, ਮੈਂ ਥੋੜੀ ਸਵੇਰ ਦਾ ਉੱਥੇ ਫਸਿਆ ਹੋਇਆ ਵਾਂ।
ਤੇ ਤੁਹਾਡੇ ਤੇ ਆਰੋਪ ਲਾਏ, ਕਹਿੰਦੇ ਤੁਹਾਡੀ ਵੋਟ ਹੈ ਨਹੀਂ।
ਮੇਰੀ ਵੋਟ, ਮੈਂ ਚੁਹੱਤਰ ਨੰਬਰ ਜੀ ਮੇਰਾ ਬੂਥ ਹੈ, ਚੁਹੱਤਰ ਨੰਬਰ ਮੇਰੀ ਵੋਟ ਹੈ, ਆ ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨ ਹੈ।
ਨਾਲ ਸਾਥੀ ਨੇ ਫੋਟੋਆਂ ਕਰ ਰਹੇ ਨੇ, ਆਰੋਪ ਲਾਇਆ ਉਹਨਾਂ ਨੇ ਮੈਡਮ।
ਸਾਥੀ, ਮੈਂ ਕਿਹੜੀ ਫੋਟੋ ਕੀਤੀ ਜੀ?
ਭਾਜੀ ਹੋਏ ਉਹ ਭਾਜੀ, ਮੈਡਮ ਕਹਿ ਰਹੇ ਆ ਸਾਥੀ।
ਕਿਹੜੀ ਫੋਟੋ ਖਿੱਚੀ? देखिए, मेरी बात सुनिए, हम हम वोटर हैं लुधियाना के। मेरी बात समझ के कौन सी बात की फोटो, किस बात की फोटो? आप मुझे एक बात बताइए, क्या ये मुझे एक बात बताइए, कैंडिडेट के वहाँ पे हम गेट पे खड़ना अलाउड है जी?
जी जी।
अकॉर्डिंग टू इलेक्शन ये अलाउड नहीं है। मेरी बात समझ के हम तो इस चीज़ को उनको पुलिस को ऑब्जेक्ट करने गए हैं, अभी ये क्या चीज़ है, मुझे बताइए। और कौन फोटो खींच रहा है? आप सब यहाँ पर थे, किसी ने कुछ भी नहीं खींचा जी।
अभी हुआ क्या है? आपकी बहस हो रही है किस
नहीं, बहस तो हो ही नहीं रही जी। हम तो ये रिक्वेस्ट कर रहे हैं कि ये पोलिंग एजेंट है, ठीक है जी, इनको अपनी ड्यूटी निभाने दी जाए। अब इसमें क्या ऑब्जेक्शन है जी? Thank you.
ਜਿਹਦੀ ਕੰਪਲੇਂਟ ਵੀ ਕੀਤੀ ਹੋਣੀ?
ਮੈਂ ਹੁਣੇ ਕੰਪਲੇਂਟ ਕਰੂੰਗੀ ਆਰਓ ਸਾਹਿਬ ਨੂੰ। ਇਹ ਨਾ ਇਹ ਵੋਟਰ ਹੀ ਨਹੀਂ ਹੈ ਤੇ ਇੱਥੇ ਖੜੇ ਕਿਉਂ ਹੈਗੇ ਆ ਇਹ? ਔਰ ਉਹ ਔਰ ਯੈਲੋ ਕੁੜਤੇ ਵਾਲੇ ਆ ਕੇ ਫੋਟੋਆਂ ਖਿੱਚ ਰਹੇ ਆ ਸਾਰੇ ਇਹਦੀਆਂ, ਪਤਾ ਨਹੀਂ ਇਹਨਾਂ ਨੇ ਕਿੱਥੇ ਭੇਜੀਆਂ ਹੈਗੀਆਂ।
ਕੱਲ ਵੀ ਤੁਸੀਂ ਕੰਪਲੇਂਟ ਕੀਤੀ ਸੀ, ਕੋਈ ਅਸਰ ਹੋਇਆ ਉਹਨਾਂ ਦਾ?
ਇਹਨਾਂ ਨੂੰ ਪੁੱਛਣਾ, ਇਹ ਵੋਟਰ ਹੈ ਇੱਥੇ ਦੇ?
ਉਹ ਕਹਿ ਰਹੇ
ਬਾਈਟ ਬਾਈਟ ਲਿਆ, ਮਾਈਕ ਲਿਆ, ਕਿੱਥੇ?
ਫੋਨ ਨਾ ਲੈ ਕੇ ਜਾਇਓ। ਇਹ ਇੱਥੇ ਸਾਰਾ ਜਿਹੜੇ ਸ਼ਾਂਤੀਪੂਰਨ ਮਾਹੌਲ ਤੇ ਦਸ ਨੰਬਰ, ਦਸ ਨੰਬਰ, ਤੁਸੀਂ ਵੀ ਸਾਰੇ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਆ। ਜਿਹੜੀ ਇੱਥੇ ਵੋਟ ਨਹੀਂ, ਉਹ ਵੋਟ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ?
ਵੀਰ ਮੇਰੇ,
ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਹੈ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਬਰਾਬਰ ਕਰ ਰਿਹਾ, ਮੀਡੀਆ ਤੇ ਰਿਪੋਰਟ ਹੀ ਕਰ ਰਹੀ ਨਾ ਸਾਰੇ।
ਇਹ ਇਹ ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ, ਅਮ, ਸੰਜੀਵ ਅਰੋੜਾ ਜੀ ਆ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ।
ਥੋੜਾ ਜਿਹਾ ਗੇਟ ਤੋਂ ਬਾਹਰ ਹੋ ਸੁਣ ਸਕਦੇ।